ਤੇ ਬਈ ਇਹਦਾ ਤੇਲ ਮੁੱਕ ਗਿਆ ਸੀਗਾ ਟੈਂਪੂ ਦਾ, ਤੇ ਬਈ ਆਪਾਂ ਜਿਹੜਾ ਹੈਗੇ ਰਿਜ਼ਰਵ ਰੱਖਿਆ ਉਹਨੇ ਬਈ, ਆ ਰੱਖਿਆ ਆਪਣੇ ਵਾਸਤੇ।
ਵੇ ਆ ਯਾਰ, ਟੈਂਪੂ ਇਹਦਾ ਮੈਂ ਇਹ ਇਹ ਜ਼ਰੂਰ ਸਵਾਰੀਆਂ ਸਿਰੇ ਲਾਊਗਾ। ਤੇਲ ਬੋਤਲ ਤੇ ਇੱਕ ਭਰੀ ਵੇ ਤਾਂ ਬੋਤਲ ਚ ਸਾਲੇ ਚ ਸੱਤ ਸੌ ਸੱਤ ਸੌ ਗ੍ਰਾਮ ਦਾ ਤੇਲ ਆਉਂਦਾ ਬੋਤਲ 'ਚ।
ਤੇ ਬਈ ਜਿਹੜਾ ਵੀ ਇੱਥੇ ਟੈਂਪੂ ਚਾਲਕ ਦੇਖ ਰਿਹਾ ਬਈ, ਉਹ ਵੀ ਇਦਾਂ ਕਰ ਉਹ ਵੀ ਇਦਾਂ ਕਰ ਸਕਦਾ। ਸੱਤ ਸੌ ਗ੍ਰਾਮ ਨਾਲ ਤਾਂ ਪਹੁੰਚ ਜਾਣਾ ਉੱਥੇ। ਇਹ ਸਕੂਟਰ ਵਾਲਾ ਇੰਜਣ ਆ, ਸਕੂਟਰ ਵਾਲਾ ਇੰਜਣ ਵੀ ਕਿੱਥੇ ਪਹੁੰਚਦਾ ਪਿੱਛੇ।
ਆ ਸਕੂਟਰ ਵਾਲਾ ਇੰਜਣ ਆ ਇਹਦੇ 'ਚ, ਸਕੂਟਰ ਇੰਜਣ ਆ, ਮੈਨੂੰ ਪਤਾ। ਪਿੱਛੇ ਪਾਉਂਦਾ ਇੰਜਣ ਪਿੱਛੇ ਆ ਜਦੋਂ ਜਾ ਪਿੱਛੇ ਦਿਖਾ ਇੰਜਣ।
ਬਈ ਇੱਥੋਂ ਜਿਹੜਾ ਜਾਣ ਨੂੰ ਤਾਂ ਸੀਗਾ ਦਿਲ ਨਹੀਂ ਕਰ ਰਿਹਾ, ਤੇ ਬਾਕੀ ਜਾਣਾ ਹਜੇ ਹੋਰ ਅੱਗੇ ਗੁਰਦੁਆਰੇ ਵੀ ਦਰਸ਼ਨ ਕਰਾਂਗੇ ਆਪਾਂ, ਤੇ ਵੀ ਆਪ ਜੀ ਨੂੰ ਸਭ ਨੂੰ ਦਰਸ਼ਨ ਕਰਾਵਾਂਗੇ। ਤੇ ਵੀ ਹਲਕਾ ਹਲਕਾ ਮੀਂਹ ਪੈ ਰਿਹਾ ਇੱਥੇ। ਤੇ ਵੀ ਆਪਣਾ ਜਿਹੜਾ ਰੂਮ ਸੀਗਾ ਇਹ ਸੀਗਾ ਥਰਡ ਫਲੋਰ ਤੇ, ਤੇ ਵੀ ਅਪ ਡਾਊਨ ਅਪ ਡਾਊਨ ਕਰਨਾ।
हा, बोला की मावशी.
ਤੇ ਵੀ ਇੱਥੋਂ ਆਪਾਂ ਜਿਹੜੇ ਹੈਗੇ ਆਟੋ 'ਚ ਬੈਠ ਗਏ ਆ,
मावशी, मला श- मला मला उरले असते तर मी तुम्हाला प- प- मला पैसे देऊ नका, मला पेट्रोल टाकून किराया द्या वाटलंच तर.
ਤੇ ਵੀ ਚੱਲੇ ਆਪਾਂ ਸਟੇਸ਼ਨ ਵੱਲ ਨੂੰ।
मग पैशासाठी येणं झालं. आठ आओ.
ਬਰਸਾਤ ਦਾ ਮਜ਼ਾ ਅਲੱਗ ਹੀ ਆ ਕੁਝ
हो, आठशे
ਹਾਂ
ਹਨਾ, ਬਰਸਾਤ 'ਚ ਵੀ।
रुपये बरं मावशी.
ਬੱਗਾ ਬਾਈ ਕਿੱਥੇ?
हो, साडे दहाला येऊ?
ਯਾਰ, ਬਹੁਤ ਕਲੀਅਰ ਆ ਯਾਰ ਫੋਨ ਦੀ ਲੈ ਹਨਾ।
साडे दहाला येऊ काय?
ਬੱਗਾ ਬਾਈ ਕਿੱਦਾਂ?
ਠੀਕ ਹੈ ਭਾਈ,
ਵਧੀਆ।
बरं, साडे दहाला निघायचं ना पक्का?
ਕਲੀਅਰਟੀ ਤਾਂ ਫੁੱਲ ਆ ਯਾਰ।
ਫੋਨ ਵਧੀਆ ਯਾਰ।
ਰੱਖੀ ਬੈਠਾ।
ਬਈ ਆਪਣਾ ਹੈਗਾ ਟੈਂਪੂ ਚਾਲਕ, ਤੇ ਬਈ ਆਪਣੇ ਹੈਗੇ ਬਾਈ। ਤੇ ਬਈ ਕਿੱਦਾਂ?
ਠੀਕ ਆ ਬਾਈ ਜੀ, ਠੀਕ ਆ, ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਚਲੋ ਵੀ ਵਧੀਆ ਹੋਣੇ ਚਾਹੀਦੇ। ਤੇ ਬਈ ਆਪਣਾ ਬੇਲੀ ਇੱਕ ਹੋਰ ਬਣ ਗਿਆ ਇੱਥੋਂ ਦਾ। ਕਿੱਥੋਂ ਬਾਈ ਜੀ? ਗੁਜਰਾਤ ਤੋਂ?
नहीं है, महाराष्ट्र हूँ.
ਆਪਣੇ ਮਹਾਰਾਸ਼ਟਰ।
हाँ.
ਅੱਛਾ ਅੱਛਾ, ਚਲੋ ਜੀ। ਅੱਛਾ, ਇਹ ਆਪਣਾ ਹੀ ਸਵਾਰੀ ਹੈ?
हाँ, नहीं, ते किराए का टेम्पो है वाहेगुरु.
हाँ, अच्छा अच्छा, चलो कोई नहीं, मालक दे खूब।
बिल बिल्कुल देगा.
आपको भी एक आपको भी देगा अपना।
ਆਪਣਾ ਵੀ ਦੇਗਾ ਮਾਲਕ ਆਪਣੇ ਕੋ।
हाँ जी हाँ जी, अरदा बिल्कुल बिल्कुल, हाँ जी हाँ जी, बिल्कुल जी।
बिल्कुल बिल्कुल मिलेगा, आपकी दुआ से मिलेगा, सौ टका मिलेगा, कम नहीं गिरेगा.
और यहाँ का रहन सहन कैसा है?
अ, ठीक है.
अच्छा, रहन सहन बढ़िया है।
हाँ, ठीक है.
चलो, हमारा भी मन लग गया ਇੱਥੇ ਜਾਣ ਤੇ ਦਿਲ ਹੀ ਨਹੀਂ ਕਰਦਾ।
ਗੱਡੀ ਚਲਾਉਣ ਦੇ ਨੂੰ
ऐसा क्या?
ਹਾਂ,
ਉਹਨਾਂ ਨੂੰ
हाँ, चलता हूँ.
ਤੇ ਬਈ ਇਹਦਾ ਤੇਲ ਮੁੱਕ ਗਿਆ ਸੀਗਾ ਟੈਂਪੂ ਦਾ, ਤੇ ਬਈ ਆਪਾਂ ਜਿਹੜੇ ਹੈਗੇ ਰਿਜ਼ਰਵ ਰੱਖਿਆ ਉਹਨੇ ਬਈ, ਆ ਰੱਖਿਆ ਆਪਣੇ ਵਾਸਤੇ।
ਵੇ ਆ ਯਾਰ, ਟੈਂਪੂ ਇਹਦਾ ਮੈਂ ਇਹ ਇਹ ਜ਼ਰੂਰ ਸਵਾਰੀਆਂ ਸਿਰੇ ਲਾਊਗਾ। ਤੇਲ ਬੋਤਲ ਤੇ ਇੱਕ ਭਰੀ ਵੇ ਤਾਂ ਬੋਤਲ ਚ ਸਾਲੇ ਚ ਸੱਤ ਸੌ ਸੱਤ ਸੌ ਗ੍ਰਾਮ ਦਾ ਤੇਲ ਆਉਂਦਾ ਬੋਤਲ 'ਚ।
ਤੇ ਬਈ ਜਿਹੜਾ ਵੀ ਇੱਥੇ ਟੈਂਪੂ ਚਾਲਕ ਦੇਖ ਰਿਹਾ ਬਈ, ਉਹ ਵੀ ਇਦਾਂ ਕਰ ਉਹ ਵੀ ਇਦਾਂ ਕਰ ਸਕਦਾ। ਸੱਤ ਸੌ ਗ੍ਰਾਮ ਨਾਲ ਤਾਂ ਪਹੁੰਚ ਜਾਣਾ ਉੱਥੇ। ਇਹ ਸਕੂਟਰ ਵਾਲਾ ਇੰਜਣ ਆ, ਸਕੂਟਰ ਵਾਲਾ ਇੰਜਣ ਵੀ ਕਿੱਥੇ ਪਹੁੰਚਦਾ ਪਿੱਛੇ।
ਆ ਸਕੂਟਰ ਵਾਲਾ ਇੰਜਣ ਆ ਇਹਦੇ 'ਚ, ਸਕੂਟਰ ਇੰਜਣ ਆ, ਮੈਨੂੰ ਪਤਾ। ਪਿੱਛੇ ਪਾਉਂਦਾ ਇੰਜਣ ਪਿੱਛੇ ਆ ਜਦੋਂ ਜਾ ਪਿੱਛੇ ਦਿਖਾ ਇੰਜਣ।
ਸਕੂਟਰ ਵਾਲੇ ਇੰਜਣ ਹੈਗੇ ਇੱਥੇ। ਲੈ ਵੀ ਕੰਮ ਚੱਲ ਗਿਆ ਆਪਣਾ, ਹੈ ਕੰਮ ਚੱਲ ਗਿਆ।
हाँ, ओके.
ਚਲੋ
ਤੇ ਜਰਨਲ ਵਾਲੇ ਤੇ ਉਹਦਾ ਤੇਰੀ ਬੁੰਡ ਪਾਟ ਗਈ ਰਾਤ, ਚਾਰ ਹਜ਼ਾਰ ਦਿੰਦੇ ਹੁਣ ਜਰਨਲ ਵਾਲਾ।
वाहेगुरु।
ਹੁਣ ਭਈਆ ਖੀਂਚ ਕੇ ਲੈ ਗਾੜੀ ਥੋੜੀ ਸੀ।
ਵਾਹਿਗੁਰੂ ਵਾਹਿਗੁਰੂ।
आप ही देखो कैसा भगाता हूँ, पानी की तरह भगा।
ਆ ਦੇਖ ਬਾਈ ਹੁਣ ਇਹ ਕਿੱਦਾਂ ਜਾਂਦਾ ਕਿ ਆਪਾਂ ਜਿਹੜਾ ਹੈਗਾ ਸਹੀ ਸਲਾਮਤ ਆਰਾਮ ਆਰਾਮ ਨਾਲ, ਆਰਾਮ ਨਾਲ ਬਾਈ।
ਉਹ ਆਰਾਮ ਨਾਲ, ਆਰਾਮ ਨਾਲ। ਗੁੱਟ ਮਾਰਦੇ ਨੇ ਬਾਬੇ ਦੀ ਖਿੱਚਣਗੇ।
ਬਾਈ ਆ ਦੇਖ
ਅਰੇ ਆਰਾਮ ਸੇ ਚੱਲ ਭਈਆ, ਆਰਾਮ ਸੇ
तेईस साल का, तेईस साल से चलाता हूँ वाहेगुरु।
ਚੱਲ ਫਿਰ।
ਲੈ ਬਾਈ।
ਜਾਣੇ ਦੇ ਫਿਰ, ਦੇਖੀ ਜਾਏਗੀ, ਜਾਣੇ ਦੇ,
हाँ,
ਤੇ ਬਈ ਆ ਜਿਹੜਾ ਹੈਗਾ ਐਕਸਪੀਰੀਅੰਸ ਕਹਿੰਦਾ ਤੇਈ ਸਾਲ ਦਾ ਹੈਗਾ ਮੇਰਾ
दोनों
ਜਾਣੇ ਦੇ, ਜਾਣੇ ਦੇ ਫਿਰ।
ਬਈ।
जो जो मेरे पैर है ना, इसमें दोनों भी नहीं क्या राड है, निकाल दिया, दो महीने हो गए निकाल के।
हाँ ठीक है।
ਅੱਛਾ ਅੱਛਾ
ਅੱਛਾ, ਕਈ ਕਿਹੜੇ ਪਲਟਾਇਆ ਫਿਰ ਹੈ ਰਾੜਾਂ ਪਵਾਈਆਂ ਜਿਹੜੀਆਂ।
तीन नंबर से गिरा हूँ।
ਅੱਛਾ, ਉੱਪਰ ਸੇ।
ਅੱਛਾ, ਮਤਲਬ ਮਾਲੇ ਸੇ ਗਿਰਾ ਉੱਪਰ ਸੇ ਹੈ।
हाँ हाँ, माले से गिरा हूँ तीन नंबर पे।
ਅੱਛਾ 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 ਅੱਛਾ
ਮੈਂ ਕਿਹਾ ਕਿਤੇ ਇਹਦੇ ਗੇੜੇ ਖਵਾਏ ਆ।
वाहिगुरु ने जल्दी कृपा का, वाहिगुरु के कृपा से जल्दी
ਬਈ ਆ ਜਿਹੜਾ ਪਿੱਛੇ ਬਾਈ
ਹੈਪੀ ਸਿੰਘ, ਮੈਂ ਤਾਂ ਸੋਚਿਆ ਕਿਤੇ ਇਹਦੇ ਗੇੜੇ ਖਵਾਏ ਆ, ਕਹਿੰਦਾ ਤਿੰਨ ਨੰਬਰ ਮੰਜ਼ਲ ਤੋਂ ਡਿੱਗਿਆ ਮੈਂ।
कम हो गया।
ਮੈਂ ਬਾਈ ਨਜ਼ਾਰੇ ਬੰਨੀ ਜਾਂਦਾ ਇਹਦੇ ਨਾਲ, ਡਰਾਈਵਰ ਨਾਲ।
तो व्हाट्सअप कर दो।
उस्ताद, मेरी आज एज हो गई है अड़तीस साल, दो कम चालीस।
बोलो साहब। अरे वाह, मैं मैं कितने साल का हूँ
मेरे को नहीं मालूम आप कितने साल के हो।
फिर भी अंदाजा?
हो गए चालीस पैंतालीस साल के आप ही।
मैं, मेरे कितने साल मेरे?
ਉਹ
चलो इधर छोड़ देंगे, अपने को कहाँ सर पे लेके जाना है।
रात भी उधर से उठा।
ਤੇ ਬਈ ਆਪਾਂ ਪਹੁੰਚ ਗਏ ਸਟੇਸ਼ਨ ਹਜੂਰ ਸਾਹਿਬ।
मैं मैं चौदह साल का था जिस टाइम मैं ड्राइवरी करने लग गया था।
हाँ ऐसा क्या,
आज तक मैं ड्राइवरी कर रहा हूँ।
अच्छा ठीक है। मेरा बेटा भी एक चले गया यार, एक आठ दिन हो गया एक ट्रक वाले के साथ,
ਕਹਾਂ ਚਲੇ ਗਏ?
तो गुस्से गुस्से से नहीं गया, बोलता है मैं ब, बड़ी गाड़ी सीख के आऊंगा पापा, मेरे को फोन ही नहीं लगा रहा है वो।
ਅੱਛਾ ਅੱਛਾ ਅੱਛਾ,
Thank you ji, thank you, धन्यवाद भैया जी आपका बहुत बहुत
ਆਪਕਾ ਬੜਾ ਬੜਾ
नहीं
मेहरबानी।
ਧੰਨਵਾਦ।
धन्य।
ਤੇ ਬਈ ਆਪਾਂ ਇੱਥੇ ਪਹੁੰਚ ਗਏ ਸਟੇਸ਼ਨ, ਆਪਣੇ ਪਹਿਲਾ ਗੇਟ ਦਵਾਰ ਜਿਹੜਾ ਹੈਗਾ ਸ੍ਰੀ ਹਜੂਰ ਸਾਹਿਬ।
ਦੋਨੇ ਜਣੇ ਤੁਸੀਂ ਪਿੱਛੇ ਚੱਲੋ।
ਆਪਾਂ ਇਸ ਗੇਟ ਤੋਂ ਜਾਣਾ, ਉਸ ਸਾਈਡ ਤੋਂ।
ਇਸ ਤੋਂ
ਤੇ ਬਈ ਆਪਣਾ ਟ੍ਰੇਨ ਨੰਬਰ ਜਿਹੜਾ ਹੈ, ਆਪਣੇ ਟ੍ਰੇਨ ਡੱਬਾ ਹੈਗਾ ਐਸ ਫੋਰ ਆ, ਐਸ ਥ੍ਰੀ ਆ ਗਿਆ ਤੇ ਅਗਲੇ ਵਾਲਾ ਹੈਗਾ ਐਸ ਫੋਰ।
ਉਹ ਨਾ ਨਾ ਹੋਵੇ ਦੋ ਹਜ਼ਾਰ ਦੀ ਗੋਲੀ ਮਾਰ ਲਈ ਤੇ ਬਾਅਦ ਚ ਉਹ ਕੋਈ ਵੇਚੀ ਨਾ ਹੋਵੇ ਸਾਲਾ।
ਕੋਈ ਨਹੀਂ, ਹੁਣ ਦੇਖੋ ਯਾਰ, ਇਹ ਚੀਜ਼ ਬਾਰੇ ਤਾਂ ਆਪਾਂ ਤਾਂ ਕਦੀ ਕਰਵਾਈ ਨਹੀਂ ਗਈ ਇਸ ਚੀਜ਼ ਬਾਰੇ ਟਿਕਟ ਇਹਦਾ ਤਾਂ
ਜਾਂ ਇਹ ਤੇ ਕੋਈ ਸ਼ੀਟ ਨੰਬਰ ਨਹੀਂਗਾ, ਕੋਈ ਲੈਣਾ ਨਹੀਂ ਦੇਣਾ ਨਹੀਂ,
ਨਹੀਂ। ਐਦਾਂ ਹੈਗਾ ਵੀ ਮਤਲਬ ਇਹਦੀ ਟਿਕਟ ਸਰਕਾਰੀ ਆ, ਇਹ ਐਦਾਂ ਕਿ ਤੈਨੂੰ ਕੋਈ ਰੋਕ ਨਹੀਂ ਸਕਦਾ ਇਹਦੇ ਤੋਂ, ਇਸ ਲਈ।
ਰੋਕ ਨਹੀਂ ਸਕਦਾ। ਤੇ ਚੋਂ ਬਾਅਦ ਚ ਅਗਲਾ ਕੋਈ ਸ਼ੀਟ ਤੇ ਨਾ ਬਹਿਣ ਦਵੇ, ਫਿਰ ਤੁੱਕ ਕੀ ਹੋਵੇ ਵਿੱਚ ਇਹਦੇ ਖੜਨ ਦਾ।
ਹਾਂ ਨਹੀਂ, ਅਗਾਂਹ ਵੇਲੀਆਂ ਹੋਣਗੀਆਂ ਯਾਰ, ਕਿਉਂ ਟੈਨਸ਼ਨ ਲੈਂਦੇ ਆ? ਇੱਕ ਵਾਰੀ ਮੇਰੇ ਵਾਲੀ ਸੀਟ ਤੇ ਤਾਂ ਚੱਲ। ਅੱਗੇ ਹਾਂ, ਅੱਗੇ
ਪਾਣੀ ਦਾ ਬਾਟਲ ਮੈਂ ਪਾਣੀ ਬਾਟਲ
ਹੁਣ ਤੈਨੂੰ ਛੱਡ ਕੇ ਆਵਾਂ।
ਤੇਰਾ ਤੁਰਨ ਤੇ ਗੱਡੀ ਕੋਈ ਨਹੀਂ ਲਾ ਲੈ ਤੇ ਇਹਨਾਂ ਦਾ।
ਆਪਣੇ ਆ ਹੈਗਾ ਆਰਸੀ।